ਇੱਥੇ ਸਾਡੇ ਕੋਲ ਪੁਲਿਸ ਦੇ ਸਤਾਏ ਹੋਏ ਲੋਕ, ਪੀੜਤ ਲੋਕ, ਜਿਨ੍ਹਾਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ, ਬਾਰਾਂ ਬਾਰਾਂ ਸਾਲ ਹੋ ਗਏ, ਦਸ ਦਸ ਸਾਲ ਹੋ ਗਏ ਧੱਕੇ ਖਾ ਰਹੇ ਨੇ। ਐਸਐਸਪੀ ਨੂੰ, ਡੀਜੀਪੀ ਨੂੰ, ਏਡੀਜੀਪੀ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਆ, ਕਮਿਸ਼ਨਰਾਂ ਕੋਲ ਜਾਂਦੇ ਆ, ਪਰ ਲੇਕਿਨ ਉੱਥੇ ਕੋਈ ਵੀ ਜਿਹੜੀ ਸੁਣਾਈ ਨਹੀਂ ਹੁੰਦੀ ਹੈ। ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਅਸੀਂ ਮੁੱਖ ਮੰਤਰੀ ਨੂੰ, ਡੀਜੀਪੀ ਨੂੰ, ਏਡੀਜੀਪੀ ਨੂੰ, ਕਮਿਸ਼ਨਰਾਂ ਨੂੰ ਨੋਟਿਸ ਦਏ ਨੇ, ਮੰਗ ਪੱਤਰ ਦਏ ਨੇ, ਪਰ ਲੇਕਿਨ ਇਸ ਮੁੱਖ ਮੰਤਰੀ ਪੰਜਾਬ ਕੋਲੇ ਤੇ ਡੀਜੀਪੀ ਪੰਜਾਬ ਕੋਲੇ ਅੱਜ ਸਾਨੂੰ ਜਿਹੜਾ ਮਿਲਣ ਦਾ ਸਮਾਂ ਵੀ ਨਹੀਂ ਦਿੱਤਾ ਛੇ ਮਹੀਨੇ ਤੋਂ। ਇੱਕ ਪਾਸੇ ਇਹ ਡੀਜੀਪੀ ਕਹਿ ਰਹੇ ਨੇ ਵੀ ਸਖਤ ਹੁਕਮ ਕਰਦੇ, ਸਖਤ ਆਰਡਰ ਕਰਦੇ ਤੇ ਡੀਸੀਆਂ ਨੂੰ ਸਖਤ ਹੁਕਮ ਕਰਦੇ ਕਹਿੰਦਾ ਮੁੱਖ ਮੰਤਰੀ ਤੋਂ, ਪਰ ਲੇਕਿਨ ਕੋਈ ਵੀ ਅਫਸਰ ਜਿਹੜਾ ਹੈ ਮਿਲਣ ਨੂੰ ਤਿਆਰ ਨਹੀਂ, ਲੋਕਾਂ ਦੀ ਸਮੱਸਿਆ ਸੁਣਨ ਨੂੰ ਤਿਆਰ ਨਹੀਂ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਸਮੇਂ-ਸਮੇਂ ਤੇ ਜਿਹੜੇ ਦੱਬੇ ਕੁਚਲੇ ਲੋਕ ਮੰਨੇ ਜਾਂਦੇ ਨੇ, ਉਹਨਾਂ ਦੇ ਨਾਲ ਇਹ ਵੀ ਮੰਨਿਆ ਜਾਂਦਾ ਕਿ ਸਮੇਂ-ਸਮੇਂ ਤੇ ਬਹੁਤ ਵੱਡੀਆਂ ਜ਼ਿਆਦਤੀਆਂ ਹੋਈਆਂ ਨੇ। ਇਸੇ ਜ਼ਿਆਦਤੀ ਦੇ ਵਿਰੋਧ ਦੇ ਵਿੱਚ ਰਿਜ਼ਰਵੇਸ਼ਨ ਚੋਰ ਮੋਰਚਾ ਨਾਮ ਦੇ ਉੱਪਰ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਤਾਂ ਸਾਡੇ ਨਾਲ ਬਲਵਿੰਦਰ ਸਿੰਘ ਕੁੰਬੜਾ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣ ਦਾ ਯਤਨ ਕਰਾਂਗੇ ਕਿ ਕਿਹੜੇ-ਕਿਹੜੇ ਇਸ ਤਰ੍ਹਾਂ ਦੇ ਵਿਕਟਮ ਨੇ ਜਿਨ੍ਹਾਂ ਨੂੰ ਲੈ ਕੇ ਉਹ ਲੋਕਾਂ ਦੀ, ਖਾਸ ਕਰ ਲੋਕਾਂ ਦੇ ਮੁਖਾਤਬ ਹੋ ਰਹੇ ਨੇ, ਔਰ ਜਿਹੜੀ ਸਰਕਾਰ ਦੇ ਨਾਲ ਸਮੇਂ-ਸਮੇਂ ਤੇ ਜਿਹੜੀ ਗੱਲਬਾਤ ਆ ਜਾਂ ਜਿਹੜਾ ਰੇੜਕਾ ਬਣਿਆ ਹੋਇਆ ਏ, ਇਹ ਨਿਰੁੱਤਰ ਹੁੰਦਾ ਕਿਉਂ ਨਹੀਂ ਨਜ਼ਰ ਆ ਰਿਹਾ? ਬਾਈ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਮੱਦੇਨਜ਼ਰ ਫਿਰ ਤੋਂ ਨਵਾਂ ਪ੍ਰੋਗਰਾਮ ਦਿੰਦੇ ਨਜ਼ਰ ਆ ਰਹੇ ਹੋ?
ਬਹੁਤ ਹੀ ਸਤਿਕਾਰਯੋਗ ਤੁਹਾਡੇ ਚੈਨਲ ਦਾ ਮੈਂ ਨਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਜਦੋਂ ਵੀ ਪਹਿਲਾਂ ਵੀ ਤੁਸੀਂ ਸਾਡੀ ਜਿਹੜੀ ਆਵਾਜ਼ ਹੈ, ਲੋਕਾਂ ਦੀ ਦੱਬੀ ਕੁਚਲੀ ਆਵਾਜ਼ ਨੂੰ ਸਰਕਾਰ ਤੱਕ ਤੇ ਪਬਲਿਕ ਤੱਕ, ਘਰ ਘਰ ਤੱਕ ਪਹੁੰਚਾਉਣ ਦਾ ਕੰਮ ਕਰਦੇ ਆ। ਤੇ ਅੱਜ ਜਿਹੜੀ ਗੱਲ ਕਰੀਏ ਮੋਰਚੇ ਦੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਿਹੜਾ ਫੇਰ ਸੱਤ ਦੀਆਂ ਲਾਈਟਾਂ ਕੋਲੇ ਚੱਲ ਰਿਹਾ। ਇੱਥੇ ਸਾਡੇ ਕੋਲ ਪੁਲਿਸ ਦੇ ਸਤਾਏ ਹੋਏ ਲੋਕ, ਪੀੜਤ ਲੋਕ, ਜਿਨ੍ਹਾਂ ਨੂੰ ਨਿਆਂ ਇਨਸਾਫ ਨਹੀਂ ਮਿਲਦਾ, ਬਾਰਾਂ ਬਾਰਾਂ ਸਾਲ ਹੋ ਗਏ, ਦਸ ਦਸ ਸਾਲ ਹੋ ਗਏ ਧੱਕੇ ਖਾ ਰਹੇ ਨੇ। ਤੇ ਜਦੋਂ ਇਨਸਾਫ ਨਿਆਂ ਨਹੀਂ ਮਿਲਦਾ ਤਾਂ ਅਸੀਂ ਸਰਕਾਰੀ ਤੌਰ ਤੇ ਪਹੁੰਚ ਕਰਦੇ ਹਾਂ, ਐਸਐਸਪੀ ਨੂੰ, ਡੀਜੀਪੀ ਨੂੰ, ਏਡੀਜੀਪੀ ਨੂੰ ਮਿਲਣ ਦੀ ਕੋਸ਼ਿਸ਼ ਕਰਦੇ ਹਾਂ, ਕਮਿਸ਼ਨਰਾਂ ਕੋਲ ਜਾਂਦੇ ਹਾਂ, ਪਰ ਲੇਕਿਨ ਉੱਥੇ ਕੋਈ ਵੀ ਜਿਹੜੀ ਸੁਣਾਈ ਨਹੀਂ ਹੁੰਦੀ ਹੈ। ਜਿਵੇਂ ਗੱਲ ਕਰ ਲਈਏ ਆਪਾਂ ਐਨਆਰਆਈ ਬੀਬੀ ਜੋਗਿੰਦਰ ਕੌਰ ਸੰਧੂ ਜੀ ਹੈ, ਇਹ ਪਿਛਲੇ ਇੱਕੀ ਸਾਲਾਂ ਤੋਂ ਲੜਾਈ ਲੜ ਰਹੇ ਨੇ। ਐਨਆਰਆਈ ਜੋਗਿੰਦਰ ਕੌਰ ਸੰਧੂ ਜੀ ਲੁਧਿਆਣੇ ਤੋਂ ਨੇ। ਇਹਨਾਂ ਦੀ ਕੋਠੀਆਂ ਤੇ ਕਬਜ਼ਾ ਹੋ ਜਾਂਦਾ, ਪਲਾਟਾਂ ਤੇ ਕਬਜ਼ਾ ਹੋ ਜਾਂਦਾ। ਇਹ ਆਪਣੀ ਲੜਾਈ ਨੂੰ ਲੈ ਕੇ ਡੀਜੀਪੀ, ਏਡੀਜੀਪੀ, ਤਿੰਨ ਸਰਕਾਰਾਂ ਤਕਰੀਬਨ ਬਦਲ ਲੀਆਂ, ਪਰ ਲੇਕਿਨ ਇਨਸਾਫ ਕਿਸੇ ਨੇ ਨਹੀਂ ਦਵਾਇਆ। ਇਹ ਸਿਰਫ ਦਾ ਸਿਰਫ ਡੀਜੀਪੀ ਨੇ ਹੁਕਮ ਕਰਦੇ, ਡੀਐਸਪੀ ਸੁਣੂਗਾ ਜੀ, ਐਸਐਸਪੀ ਸੁਣੂਗਾ, ਪਰ ਲੇਕਿਨ ਫੇਕ ਹੈ ਸਾਰਾ ਕੰਮ ਕਰ। ਇਸੇ ਤਰ੍ਹਾਂ ਗੱਲ ਕਰ ਲਈਏ ਬਲਵਿੰਦਰ ਸਿੰਘ ਮਾਣਕਪੁਰ ਕੱਲਰ ਤੋਂ ਹੈ, ਇਹਨਾਂ ਦਾ ਇੱਕ ਕੇਸ ਰਜਿਸਟਰਡ ਹੁੰਦਾ ਖਰੜ ਥਾਣੇ 'ਚ, ਸਦਰ ਥਾਣੇ 'ਚ। ਜਿਹੜੀ ਲੜਾਈ ਝਗੜਾ ਮਾਮੂਲੀ ਹੁੰਦਾ, ਇਹਨਾਂ ਦਾ ਇੱਕ ਬੇਟਾ ਜੇਲ੍ਹ 'ਚ ਬੈਠਿਆ ਹੁੰਦਾ, ਉਹਦਾ ਵੀ ਜਿਹੜਾ ਮਾਰ ਕਟਾਈ 'ਚ ਨਾਂ ਪਾ ਦਿੰਦੇ, ਜਦ ਕਿ ਇਹ ਵੀ ਜਿਹੜਾ ਦੋ ਤਿੰਨ ਸਾਲ ਤੋਂ ਬੰਦਾ ਧੱਕੇ ਖਾ ਰਿਹਾ ਤੇ ਜਿਹੜਾ ਫਾਈਨੈਂਸ਼ਲੀ ਤੌਰ ਤੇ ਵੀ ਤੇ ਟੈਨਸ਼ਨ ਵੀ ਜਿਹੜੀ ਹੋਈ ਵੀ ਹੈ, ਦੌੜ ਭੱਜ ਕਰ ਰਿਹਾ। ਇਸੇ ਤਰ੍ਹਾਂ ਮੈਂ ਕਰੀ ਆਪਣੇ ਕੇਸਾਂ ਦੀ ਗੱਲ, ਐਸਸੀ ਕਮਿਸ਼ਨ ਜਿਹੜੇ ਰਾਸ਼ਟਰੀ ਦਿੱਲੀ ਤੋਂ ਆਰਡਰ ਹੋ ਜਾਂਦੇ ਕਿ ਐਸਆਈ ਦੇ ਖਿਲਾਫ, ਤੇ ਹੋਰ ਸਾਰੇ ਜਿਹੜੇ ਹੈਗੇ ਅੱਠ ਫੇਸ ਥਾਣੇ ਦੇ ਹੈ ਕੇਸ ਦੋ ਤਿੰਨ, ਤੇ ਉਹਨਾਂ ਦੇ ਖਿਲਾਫ ਕੋਈ ਵੀ ਜਿਹੜੀ ਕਾਰਵਾਈ ਹੋਣ ਨੂੰ ਤਿਆਰ ਨਹੀਂ ਹੈ। ਸਿਰਫ ਤਾਂ ਸਿਰਫ ਲਾਰੇ ਹੈ, ਕਦੇ ਡੀਜੀਪੀ ਕੋਲ ਚਲੇ ਜਾਓ, ਏਡੀਜੀਪੀ ਕੋਲ ਚਲੇ ਜਾਓ, ਐਸਐਸਪੀ ਕੋਲ ਚਲੇ ਜਾਓ। ਐਸੇ ਤਰ੍ਹਾਂ ਗੱਲ ਕਰ ਲਈਏ, ਸੁਨੀਤਾ ਸ਼ਰਮਾ ਜੀ ਖੜੇ ਹੈ, ਬਾਰਾਂ ਸਾਲ ਹੋ ਗਏ ਇਹਨਾਂ ਦੇ ਘਰ ਵਾਲਾ ਕਿਡਨੈਪ ਹੋਇਆ ਇਹਨੂੰ। ਬਾਰਾਂ ਸਾਲ ਤੋਂ ਪਹਿਲਾਂ ਜਿਹੜਾ ਅਸੀਂ ਪਰਚਾ ਵੀ ਬਹੁਤ ਔਖਾ ਚੀਫ ਜਸਟਿਸ ਨੂੰ ਮਿਲ ਕੇ ਕਰਾਇਆ ਸੀ, ਪਰ ਲੇਕਿਨ ਤਿੰਨ ਦੋਸ਼ੀਆਂ ਚੋਂ ਪੁਲਿਸ ਨੇ ਜਿਹੜੇ ਦੋ ਬੰਦੇ ਜੇ ਬੇਗੁਨਾਹ ਕਰਤੇ, ਨਿਰਦੋਸ਼ ਕਰਦੇ, ਇੱਕ ਬੰਦੇ ਦਾ ਚਲਾਨ ਪੇਸ਼ ਕਰਤਾ, ਪਹਿਲਾਂ ਇੱਕ ਇਨਕੁਆਇਰੀ 'ਚ ਕੱਢਤਾ। ਇਹ ਬੀਬੀ ਹੁਣ ਤੱਕ ਬਾਰਾਂ ਸਾਲ ਹੋ ਗਏ ਠੋਕਰਾਂ ਖਾਂਦੀ ਹੈ, ਇੱਥੇ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ। ਐਸੇ ਤਰ੍ਹਾਂ ਗੱਲ ਕਰੀਏ, ਦਿਲਬਰ ਖਾਨ ਜੀ ਸਾਡੇ ਮਟੌਰ ਤੋਂ, ਇਹ ਸਿਆਸੀ ਦਬਾਅ ਕਰਕੇ ਪੋਲੀਟੀਕਲ ਮੁਸਲਮਾਨ ਭਾਈਚਾਰੇ ਚੋਂ ਇਹ ਦੋ ਪਾਰਟੀਆਂ ਸੀ, ਦੋ ਚਾਰ ਚਾਰ ਬੰਦੇ ਉਧਰ ਹੋ ਜਾਂਦੇ ਆ, ਤੇ ਇੱਕ ਸਿਆਸੀ ਦਬਾਅ ਕਰਕੇ ਕੁਲਵੰਤ ਸਿੰਘ ਦੇ ਦਬਾਅ ਕਰਕੇ ਇਹਨਾਂ ਦੇ ਖਿਲਾਫ ਹਲੇ ਕੱਲ ਪਰਚਾ ਹੀ ਮੈਨੂੰ ਲੱਗਦੀ ਸੈਕਟਰ ਸੱਤਰ ਚ ਪਰਚਾ ਦਰਜ ਹੋਇਆ। ਇਹ ਵੀ ਆਪਣੇ ਪਰਚੇ ਨੂੰ ਅੱਜ ਲੈ ਕੇ ਆਏ ਵੀ ਮੇਰੇ ਤੇ ਗਲਤ ਜਿਹੜਾ ਸਿਆਸੀ ਦਬਾਅ ਕਰਕੇ ਪਰਚਾ ਹੋਇਆ। ਸਾਡੇ ਕੋਲ ਪੰਜ ਸੱਤ ਕੇਸ ਨੇ। ਤੇ ਉਹ ਤੋਂ ਇਲਾਵਾ ਅੱਜ ਸਾਡੀਆਂ ਜਿਹੜੀਆਂ ਐਸਸੀ ਬੀਸੀ ਦੀਆਂ ਮੰਗਾਂ ਸੀ, ਰਿਜ਼ਰਵ ਜਾਲੀ ਸਰਟੀਫਿਕੇਟਾਂ ਨੂੰ ਲੈ ਕੇ ਅਸੀਂ ਮੁੱਖ ਮੰਤਰੀ ਨੂੰ, ਡੀਜੀਪੀ ਨੂੰ, ਏਡੀਜੀਪੀ ਨੂੰ, ਕਮਿਸ਼ਨਰ ਨੂੰ ਨੋਟਿਸ ਦਏ ਨੇ, ਮੰਗ ਪੱਤਰ ਦਏ ਨੇ, ਪਰ ਲੇਕਿਨ ਇਸ ਮੁੱਖ ਮੰਤਰੀ ਪੰਜਾਬ ਕੋਲੇ ਤੇ ਡੀਜੀਪੀ ਪੰਜਾਬ ਕੋਲੇ ਅੱਜ ਸਾਨੂੰ ਜਿਹੜਾ ਮਿਲਣ ਦਾ ਸਮਾਂ ਵੀ ਨਹੀਂ ਦਿੱਤਾ ਛੇ ਮਹੀਨੇ ਤੋਂ। ਇੱਕ ਪਾਸੇ ਇਹ ਡੀਜੀਪੀ ਕਹਿ ਰਹੇ ਨੇ ਵੀ ਸਖਤ ਹੁਕਮ ਕਰਦੇ, ਸਖਤ ਆਰਡਰ ਕਰਦੇ, ਤੇ ਡੀਸੀਆਂ ਨੂੰ ਸਖਤ ਹੁਕਮ ਕਰਦੇ ਕਹਿੰਦਾ ਮੁੱਖ ਮੰਤਰੀ ਤੋਂ, ਪਰ ਲੇਕਿਨ ਕੋਈ ਵੀ ਅਫਸਰ ਜਿਹੜਾ ਹੈ ਮਿਲਣ ਨੂੰ ਤਿਆਰ ਨਹੀਂ ਹੈ, ਲੋਕਾਂ ਦੀ ਸਮੱਸਿਆ ਸੁਣਨ ਨੂੰ ਤਿਆਰ ਨਹੀਂ ਅੱਜ।
ਸਭ ਤੋਂ ਪਹਿਲਾਂ ਗੱਲਬਾਤ ਹੋਣੀ ਬਹੁਤ ਲਾਜ਼ਮੀ ਹੁੰਦੀ ਹੈ ਤੇ ਗੱਲਬਾਤ ਹੋਏਗੀ ਤੇ ਮਸਲੇ ਦੇ ਵੱਲੇ ਵਧਿਆ ਜਾਏਗਾ, ਪਰ ਜਿਹੜਾ ਪਹਿਲਾ ਸਟੈਪ ਗੱਲਬਾਤ ਦਾ ਹੈ, ਫਿਰ ਉਸ ਗੱਲਬਾਤ ਨੂੰ ਤੁਹਾਡੇ ਦਰਮਿਆਨ ਟੇਬਲ ਟਾਕ ਦੇ ਉੱਪਰ ਕੀਤਾ ਕਿਉਂ ਨਹੀਂ ਜਾ ਰਿਹਾ?
ਮੈਂ ਕਿਹਾ ਜੀ ਉਹ ਤਾਂ ਜਾਂ ਤਾਂ ਦੇਖੋ ਅਣਗਹਿਲੀ ਲਓ ਜਾਂ ਹੰਕਾਰੀ ਰੂਪ ਲਓ, ਜਾਂ ਫਿਰ ਉਹ ਲਾਓ ਵੀ ਉਹ ਜਰਨਲ ਹੈ, ਜੱਟ ਹੈਗਾ, ਇਹ ਐਸੀਆਂ ਦੀ ਬੀਸੀਆਂ ਦੀ ਚੰਗੀ ਸੁਣਦਾ ਨਹੀਂ ਹੈ ਗੱਲ। ਇਹਦੇ 'ਚ ਦੋ ਤਿੰਨ ਰੀਜਨ ਹੋ ਸਕਦੇ ਆ। ਤੇ ਉਹ ਐਲਾਨ ਕਰ ਦਿੰਦੇ, ਵਿਧਾਨ ਸਭਾ 'ਚ ਬਹੁਤ ਵੱਡਾ ਐਲਾਨ ਕਰਤਾ ਵੀ ਇਹ ਥੋੜੇ ਦਿਨਾਂ 'ਚ ਕਾਰਵਾਈ ਹੋ ਜੂਗੀ, ਪਰ ਲੇਕਿਨ ਉਹਦਾ ਨਾ ਕੋਈ ਨੋਟੀਫਿਕੇਸ਼ਨ, ਨਾ ਲਿਖਤੀ ਕੋਈ ਚਿੱਠੀ, ਨਾ ਕੋਈ ਪੱਤਰ, ਨਾ ਲੈਣਾ ਨਾ ਦੇਣਾ। ਨਾ ਮੇਰੇ ਤੇ ਇੱਕ ਐਫ ਆਈ ਆਰ ਦਰਜ ਤੱਕ ਕਰਦੀ। ਇੱਥੇ ਸਾਡਾ ਧਰਨਾ ਮੁਜ਼ਾਹਰਾ ਹੋਇਆ ਸੀ ਅਠਾਈ ਤਰੀਕ ਨੂੰ ਮੇਰੇ ਤੇ ਮੇਰੇ ਘਰ ਵਾਲੀ ਤੇ, ਤੇ ਐਸਪੀ ਨੇ ਤੇ ਇੱਥੇ ਆ ਕੇ ਮੰਗ ਪੱਤਰ ਲੈ ਗਿਆ ਸੀ ਵੀ ਅਸੀਂ ਕੈਂਸਲ ਕਰ ਦਾਂਗੇ, ਸਾਨੂੰ ਹਫ਼ਤੇ ਦਾ ਟਾਈਮ ਦਿਓ। ਅੱਜ ਤਿੰਨ ਮਹੀਨੇ ਹੋ ਗਏ ਐਸਐਸਪੀ ਮੋਹਾਲੀ ਦਫ਼ਤਰ ਦੇ ਗੇੜੇ ਕੱਢਦਿਆਂ ਨੂੰ, ਤਿੰਨ ਮਹੀਨੇ 'ਚ ਉਹ ਕੈਂ- ਜਿਹੜਾ ਐਫ ਆਈ ਆਰ ਨਹੀਂ ਕੈਂਸਲ ਕੀਤੀ।
ਪਰਚੇ ਦਰਜ ਹੋ ਕਿਉਂ ਰਹੇ, ਕਾਰਨ ਕੀ ਹੈ? ਤੁਸੀਂ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹੋ ਤਾਂ ਹੋ ਰਿਹਾ?
ਜਿਹੜੀ ਜੇ ਲੋਕ ਜੇ ਰੀਪ੍ਰੈਜ਼ੈਂਟ ਕਰ ਰਹੇ, ਲੋਕਾਂ ਦੀ ਆਵਾਜ਼ ਸਰਕਾਰ ਦੇ ਖਿਲਾਫ ਹੀ ਬੋਲ ਰਹੇ ਨੇ, ਅਫਸਰਾਂ ਦੀ ਨਲਾਇਕੀ ਦੱਸ ਰਹੇ ਹੈ, ਉਸ ਕਰਕੇ ਜਿਹੜਾ ਹੈ ਇਹ ਸਰਕਾਰ ਨੂੰ, ਅਫਸਰਾਂ ਨੂੰ ਚੰਗਾ ਨਹੀਂ ਲੱਗਦਾ। ਜਿਹੜਾ ਬੰਦਾ ਬੋਲਦਾ ਉਹਦੇ ਤੇ ਫੇਕ ਪਰਚਾ ਕਰਕੇ, ਝੂਠਾ ਪਰਚਾ ਕਰਕੇ ਉਹਨੂੰ ਜਲੀਲ ਕਰਦੀ ਹੈ ਤੇ ਉਹਨੂੰ ਫਾਈਨਾਂਸ਼ਲੀ ਤੌਰ ਤੇ ਮਦਦ ਕਮਜ਼ੋਰ ਕਰਦੀ ਹੈ।
ਜਿਹੜੇ ਲੋਕ ਤੁਹਾਡੇ ਸਨਮੁਖ ਤੁਸੀਂ ਰੱਖੇ ਆ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਪੁਲਿਸ ਦੇ ਵੱਲੋਂ ਜਾਂ ਜਿਹੜੀਆਂ ਸੱਤਾ ਦੇ ਅਧੀਨ ਹੋ ਕੇ ਜ਼ਿਆਦਤੀਆਂ ਹੋਈਆਂ, ਫਿਰ ਉਹਨਾਂ ਦਾ ਅਜੇ ਤੱਕ ਇਨਸਾਫ ਕਿਉਂ ਨਹੀਂ ਮਿਲ ਸਕਿਆ? ਕਿਉਂਕਿ ਪੰਜਾਬ ਦੇ ਲੋਕ ਆਸਵੰਦ ਸੀ ਕਿ ਇੱਕ ਤਰ੍ਹਾਂ ਦੇ ਨਾਲ ਰੰਗਲੇ ਪੰਜਾਬ ਦਾ ਦਾਅਵਾ ਕਰਨ ਵਾਲੀ ਸੱਤਾ ਦਾ ਜਿਹੜੀ ਧਿਰ ਹੈ ਸੱਤਾ ਦੇ ਵਿੱਚ ਆਈ ਹੈ।
ਜਿਹੜਾ ਰੰਗਲੇ ਪੰਜਾਬ ਦੀ ਗੱਲ ਕਰਦੇ ਹੋ ਤੁਸੀਂ, ਇਹਦਾ ਮੈਨੂੰ ਲੱਗਦੀ ਸੱਤਰ ਪਚੱਤਰ ਹਜ਼ਾਰ ਕਰੋੜ ਰੁਪਈਆ ਇਹ ਢਾਈ ਸਾਲ ਚ ਲੈ ਗਈ।
ਜਿਹੜਾ ਰੰਗਲੇ ਪੰਜਾਬ ਦੀ ਗੱਲ ਕਰਦੇ ਸੀ, ਉਹ ਕੰਗਲਾ ਪੰਜਾਬ ਬਣਾਤਾ। ਜਿਵੇਂ ਗੱਲ ਕਰ ਲਈਏ, ਇੱਥੇ ਕਿਸੇ ਪਟਵਾਰੀ ਨੂੰ ਫੜ ਲੈਂਦੇ ਦੋ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਨੂੰ। ਮੈਂ ਕਰਪਸ਼ਨ ਦੇ ਖਿਲਾਫ ਹਾਂ, ਅਸੀਂ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਵੀ ਬਣਾਇਆ ਵਾ। ਜੇ ਦੋ ਹਜ਼ਾਰ ਦੀ, ਚਾਰ ਦੀ, ਦਸ ਦੀ ਕਰਪਸ਼ਨ ਤਾਂ ਕਰਪਸ਼ਨ ਹੈਗੀ, ਪਰ ਲੇਕਿਨ ਜਿਹੜਾ ਚਾਰ ਸੌ ਕਰੋੜ ਰੁਪਏ ਦੇ ਘਟਾਲੇ ਚ ਅੰਦਰ ਬੈਠਾ ਕੇਜਰੀਵਾਲ ਜੀ, ਉਹ ਜ਼ਮਾਨਤ ਹੋਣ ਨੂੰ ਹਲੇ ਹੋਈ ਵੀ ਨਹੀਂ ਸੀ, ਇਹ ਪਹਿਲਾਂ ਹੀ ਬੰਬ ਪਟਾਕੇ ਚਲਾਉਣ ਲੱਗੇ। ਉਹਨੂੰ ਜਿਹੜਾ ਹੈਗਾ ਕਰਪਸ਼ਨ ਇਹ ਦੱਸ ਰਿਹਾ ਵੀ ਧੱਕਾਸ਼ਾਹੀ ਹੋ ਰਹੀ। ਇੱਥੇ ਕਿਸੇ ਨੂੰ, ਕਿਸੇ ਗਰੀਬ ਦਾ ਜੇ ਕੋਈ ਮੋਬਾਈਲ ਖੋਹ ਲੈਂਦਾ ਕੋਈ ਗਰੀਬ ਬੰਦਾ, ਉਹਨੂੰ ਜੇਲ੍ਹ 'ਚ ਕੁੱਟ ਕੇ ਬੰਦ ਕਰ ਦਿੰਦੇ, ਕਹਿੰਦੇ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ। ਇੱਕ ਪਾਸੇ ਕਰਪਸ਼ਨ ਕਰਨ ਵਾਲੇ ਕੇਜਰੀਵਾਲ ਨੂੰ ਪ੍ਰਮੋਟ ਕਰ ਰਹੇ, ਉਹਨੂੰ ਕਹਿੰਦੇ ਵੀ ਸਾਡਾ ਜਿਹੜਾ ਹੈਗਾ ਆਕਾ, ਆਕਾ ਸਾਰਾ ਹੀ ਉਹੀ ਹੈ, ਪਾਪਾ ਜਿਹੜਾ ਹੈਗਾ। ਇਸ ਤਰ੍ਹਾਂ ਕਰਕੇ ਕਰਪਸ਼ਨ ਕੀ ਖਤਮ ਕਰਨਗੇ, ਇਨਕਲਾਬ ਕੀ ਲਿਆਣਗੇ? ਇਹਨਾਂ ਨੂੰ ਤਾਂ ਜਮਾਂ ਹੀ ਜਿਹੜਾ ਰੰਗਲੇ ਪੰਜਾਬ ਨੂੰ ਕੰਗਲਾ ਪੰਜਾਬ ਬਣਾ।
ਕਈ ਮਹੀਨਿਆਂ ਤੋਂ ਘਰ ਛੱਡ ਕੇ ਸੜਕ ਦੇ ਉੱਪਰ ਆ ਕੇ ਬੈਠੇ ਹੋ, ਗੱਲਬਾਤ ਦਾ ਸਿਲਸਿਲਾ ਸਰਕਾਰ ਦੇ ਵੱਲੋਂ ਨਹੀਂ ਕਿ ਤੁਹਾਡੇ ਨਾਲ ਸ਼ੁਰੂ ਕੀਤਾ ਜਾ ਰਿਹਾ, ਫਿਰ ਮਸਲੇ ਦਾ ਹੱਲ ਕਿਸ ਤਰੀਕੇ ਦੇ ਨਾਲ ਜਾਪਦਾ ਤੁਹਾਨੂੰ?
ਅੱਜ ਜਿਹੜੀ ਅਸੀਂ ਆਰ ਪਾਰ ਦੀ ਲੜਾਈ ਕਰਨ ਲੱਗੇ, ਜੇਕਰ ਅੱਜ ਵੀ ਸਰਕਾਰ ਨਹੀਂ ਜਾਗਦੀ ਤਾਂ ਅਸੀਂ ਅਣਮਿੱਥੇ ਸਮੇਂ ਲਈ ਜਿਹੜਾ ਮੁੱਖ ਮੰਤਰੀ ਦੇ ਦਫ਼ਤਰ ਦਾ ਘਿਰਾਓ ਵੀ ਕਰਾਂਗੇ। ਤੇ ਜਿਹੜੇ ਹੁਣ ਜਿਮਨੀ ਚੋਣਾਂ ਹੋਣੀਆਂ, ਪਹਿਲਾਂ ਅਸੀਂ ਲੋਕ ਜਿਹੜੇ ਐਸਸੀ ਬੀਸੀ ਹੈ, ਉਹ ਪਹਿਲਾਂ ਇਹਨਾਂ ਦਾ ਨਿਬੇੜਾ ਕਰਕੇ ਹਟੇ। ਜਿਵੇਂ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ, ਦਸ ਸੀਟਾਂ ਜਿਹੜੀਆਂ ਹਰਾਤੀਆਂ। ਹੁਣ ਜਿਹੜੀ ਜਿਮਨੀ ਚੋਣ ਹੋਣੀ ਹੈ ਪੰਜ, ਇਹੀ ਲੋਕ ਉਹ ਜਿਮਨੀ ਚੋਣਾਂ 'ਚ ਜਿਹੜਾ ਅਲੱਗ-ਅਲੱਗ ਸਟੇਜਾਂ ਦੇ ਦਾ ਵਿਰੋਧ ਕਰਾਂਗੇ ਤੇ ਆਹ ਸਾਰੇ ਜਿਹੜੇ ਮੰਗ ਪੱਤਰ ਅਸੀਂ ਲੈ ਕੇ ਜਾਵਾਂਗੇ ਵੀ ਇਹ ਸਰਕਾਰ ਜਿਹੜੀ ਤੁਹਾਡੀ ਮੰਗਾਂ ਸੁਣਨ ਨੂੰ ਤਿਆਰ ਨਹੀਂ, ਇਹਨਾਂ ਨੂੰ ਇੱਕ ਵੀ ਵੋਟ ਨਾ ਪਵੇ ਤਾਂ ਕਿ ਜਿਮਨੀ ਚੋਣ ਸਾਰੀਆਂ ਹਟਣੇ ਚਾਹੀਦੀਆਂ।
ਹਾਂ ਬਿਲਕੁਲ, ਰਿਜ਼ਰਵੇਸ਼ਨ ਚੋਰ ਦੇ ਮੋਰਚਾ ਦੇ ਆਗੂ ਬਲਵਿੰਦਰ ਸਿੰਘ ਕੁੰਬੜਾ ਦੇ ਵੱਲੋਂ ਕਿਤੇ ਨਾ ਕਿਤੇ ਸੰਘਰਸ਼ ਕੀਤਾ ਜਾ ਰਿਹਾ ਸਮੁੱਚੀ ਟੀਮ ਦੇ ਨਾਲ, ਪਰ ਦੇਖਣਾ ਹੋਵੇਗਾ ਭਵਿੱਖ ਦੇ ਵਿੱਚ ਕਿਸ ਤਰੀਕੇ ਦੇ ਨਤੀਜੇ ਹੋ ਸਕਦੇ ਨੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।